ਇੱਕ ਵਾਰ ਨਾ ਊਠ ਗਵਾਚ ਗਿਆ ਕਿਸੇ ਦਾ, ਤੇ ਉਹਨੇ ਸੱਦ ਲਏ ਖੋਜੀ। ਖੋਜੀ ਨੇ ਊਠ ਦੀ ਪੈੜ ਪੂੜ ਦੇਖੀ, ਹੋਰ ਆਸੇ-ਪਾਸੇ ਵਾਤਾਵਰਨ ਦੇਖਿਆ, ਗੇੜਾ ਗੂੜਾ ਲਾ ਕੇ ਉਹ ਕਹਿੰਦਾ ਮਾਲਕ ਨੂੰ ਵੀ ਤੇਰਾ ਊਠ ਗਿਆ ਸ਼ਹਿਰ ਵੱਲ ਨੂੰ। ਮਾਲਕ ਆਂਹਦਾ ਵੀ ਯਾਰ, ਊਠ ਜੇ ਚੋਰੀ ਹੋਇਆ ਤੇ ਉਹ ਐਂ ਉਜਾੜ ਨੂੰ ਲੈ ਕੇ ਜਾਂਦਾ, ਸ਼ਹਿਰ ਨੂੰ ਕਾਹਨੂੰ ਖੜਨਾ ਸੀ? ਉਹ ਖੋਜੀ ਆਂਹਦਾ, ਤੇਰਾ ਊਠ ਕਾਣਾ ਸੀ? ਕਹਿੰਦਾ ਹਾਂ। ਫਿਰ ਮਾਲਕ ਪੁੱਛਦਾ ਵੀ ਤੈਨੂੰ ਕਿਵੇਂ ਪਤਾ ਲੱਗਾ ਵੀ ਸ਼ਹਿਰ ਵੱਲ ਨੂੰ ਗਿਆ? ਆਂਹਦਾ, ਆਹ ਦੇਖ ਵੀ ਤੇਰਾ ਊਠ ਨੂੰ ਜਿਹੜੇ ਬੰਨਿਓਂ ਰਾਹ 'ਚ ਜਾਂਦਿਆਂ ਟਾਹਲੀਆਂ ਦੀਂਹਦੀਆਂ ਸੀ, ਰੁੱਖ ਦੀਂਹਦੇ ਸੀ, ਉਧਰੋਂ ਉਧਰੋਂ ਪੱਤੇ ਖਾਂਦਾ ਗਿਆ ਉਹ। ਇਹ ਊਠ ਦੀ ਆਦਤ ਹੁੰਦੀ ਹੈ, ਜਿਹਨੂੰ ਜਿਹੜੇ ਰੁੱਖ ਥੱਲੇ ਬੰਨ੍ਹੀਏ ਨਾ, ਜਿਹੜੇ ਰੁੱਖ ਦੀ ਛਾਵੇਂ ਬੰਨ੍ਹੀਏ ਇਹਨੂੰ ਛਾਂ ਵਾਸਤੇ, ਇਹ ਉਹਦੇ ਹੀ ਥੱਲਿਓਂ ਪੱਤੇ ਖਾ ਜਾਂਦਾ ਹੈ। ਇਹੀ ਹਾਲ ਅੱਜ ਕੱਲ੍ਹ ਲੋਕਾਂ ਦਾ ਹੈ। ਹੁਣ ਤੁਸੀਂ ਵੇਖ ਲਓ, ਸਾਰੀ ਉਮਰ ਬੰਦਾ ਮਾਂ ਪਿਓ ਦੀ ਛਾਂ ਮਾਣਦਾ ਹੈ ਨਾ, ਮਾਂ ਪਿਓ ਉਹਨਾਂ ਵਾਸਤੇ ਕਿੰਨਾ ਕਰਦਾ ਹੈ। ਬੁੱਢੇ ਵਾਰੇ ਆ ਕੇ ਜ਼ਿਆਦਾਤਰ ਅੱਜ ਕੱਲ੍ਹ ਕੀ ਹੈ, ਮਾਂ ਪਿਓ ਨੂੰ ਬਿਰਧ ਆਸ਼ਰਮ 'ਚ ਛੱਡਿਆ ਜਾਂਦਾ ਹੈ। ਤੇ ਹੋ ਗਈ ਨਾ ਉਸੇ ਊਠ ਵਾਲੀ ਗੱਲ ਵੀ ਜਿਹੜੇ ਰੁੱਖ ਦੇ ਛਾਵੇਂ ਬੈਠੇ, ਉਹਦੇ ਹੀ ਪੱਤੇ ਖਾ ਗਏ, ਉਹਦਾ ਹੀ ਨੁਕਸਾਨ ਕੀਤਾ। ਹੁਣ ਅੱਗੇ ਮਦਰ ਡੇ, ਫਾਦਰ ਡੇ ਆਏਗਾ, ਸੋਸ਼ਲ ਮੀਡੀਆ ਤੇ ਗਾਹ ਪੈ ਜਾਣਾ ਹੈ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਅਗਰ ਇੰਨੇ ਹੀ ਲੋਕੀ ਮਾਂ ਪਿਓ ਨੂੰ ਪਿਆਰ ਕਰਦੇ ਨੇ, ਅੱਗੇ ਦੇਖਿਓ ਕਿਵੇਂ ਗਾਣੇ, ਰੀਲਾਂ ਕਿਵੇਂ ਚੜ੍ਹਦੀਆਂ ਨੇ ਮਾਂ ਪਿਓ ਦੀਆਂ। ਫਿਰ ਆਹ ਜਿਹੜੇ ਦੁਨੀਆ ਦੇ ਨੇ ਬਿਰਧ ਆਸ਼ਰਮ ਨੇ, ਤੇ ਇਹ ਇੰਨੇ ਕਿਉਂ ਨੇ? ਤੇ ਜਿਹੜੇ ਉਹਨਾਂ ਦੇ ਵਿੱਚ ਬਜ਼ੁਰਗ ਰਹਿੰਦੇ ਨੇ, ਉਹ ਕਿਹੜੇ ਗ੍ਰਹਿ ਤੋਂ ਆਏ ਨੇ? ਇਹ ਸੋਚਣ ਦਾ ਵਿਸ਼ਾ ਹੈ।